ਦੀ ਬੀਬੀ ਤੁਹਾਡੇ ਨਾਲ ਪਹੁੰਚਿਆ ਸੀ ਪਰ ਐਸਜੀਪੀਸੀ ਤੋਂ ਪਹਿਲਾਂ ਪੁਲਿਸ ਵੱਲੋਂ ਤੁਹਾਨੂੰ ਗੁਜ਼ਾਰਿਸ਼ ਕਰ ਦਿੱਤੀ ਗਈ ਕਿ ਇਹ ਮर्यादा ਦੇ ਉਲਟ ਹੈ ਦੇਖੋ ਇਹ ਮर्यादा ਦੇ ਵਿੱਚ ਬਿਲਕੁਲ ਹੈ ਮਾਈ ਭਾਗੋ ਨੇ ਕੀਤਾ ਸੀ ਕਦੋਂ ਕੀਤਾ ਸੀ ਜਦ ਬਦਾਵਾ ਦੇ ਕੇ 40 ਮੁਕਤੇ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸੀਗੇ ਮਾਈ ਭਾਗੋ ਨੇ ਉਹਨਾਂ ਨੂੰ ਚੂੜੀਆਂ ਦੀ ਭੇਟਾ ਦਿੱਤੀ ਸੀ ਜਿਹਦੇ ਨਾਲ ਉਹਨਾਂ ਨੇ ਹਰਖ ਮੰਨ ਕੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ ਕੱਲ ਪ੍ਰਤਾਪ ਸਿੰਘ ਨੇ ਇੰਟਰਵਿਊ ਦਿੱਤੀ ਹੈ ਜਿਹਦੇ ਵਿੱਚ ਸਪਸ਼ਟ ਕਿਹਾ ਕਿ ਅਸੀਂ ਐਸਆਈਟੀ ਚ ਕੋਈ ਬਿਆਨਬਾਜ਼ੀ ਕੁਝ ਵੀ ਐਸਜੀਪੀਸੀ ਦੀ ਮਦਦ ਨਹੀਂ ਹੋਊਗੀ ਅਸਲ ਇਹ ਹੈ ਕਿ ਇੱਕ ਕੰਟੀਨਿਊਇੰਗ ਕ੍ਰਾਈਮ ਹੈ ਚੱਲਦਾ ਕ੍ਰਾਈਮ ਹੈ ਚੱਲਦਾ ਕ੍ਰਾਈਮ ਇਸ ਕਰਕੇ ਹੈ ਕਿਉਂਕਿ 328 ਰੂਪ ਗਾਇਬ ਹੋਏ ਸੀਗੇ 328 ਰੂਪ ਅੱਜ ਵੀ ਗਾਇਬ ਹੈ ਉਹਨਾਂ ਦੀ ਪੜਤਾਲ ਐਸਜੀਪੀਸੀ ਨਹੀਂ ਕਰ ਰਹੀ ਉਹਨੇ ਕੋਈ ਤਨਖਾਹਾਂ ਲਾ ਕੇ ਗੁਰੂ ਸਾਹਿਬ ਦੀ ਦੇਖ ਰਹਿਤ ਵਾਸਤੇ ਕੋਈ ਬੰਦੋਬਸਤ ਕੀਤੇ ਨਹੀਂ ਉਹਨਾਂ ਨੂੰ ਭਾਲਣ ਦੇ ਬੰਦੋਬਸਤ ਨਹੀਂ ਕੀਤੇ ਤੇ ਜੇ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਜਿਹੜਾ ਕ੍ਰਿਮੀਨਲ ਕੰਡਕਟ ਹੈ ਹੁਣ 10 ਕਰੋੜ ਰੁਪਏ ਇੱਕ ਸੰਸਥਾ ਤੇ ਇੱਕ ਬੰਦਾ ਖਾਜੇ ਉਹ ਕ੍ਰਿਮੀਨਲ ਨਹੀਂ ਹੈ ਉਹ ਇੱਕ ਬਹੁਤ ਵੱਡੀ ਫੌਜਰੀ ਤੇ ਫਿਡਿਸ਼ਰੀ ਕ੍ਰਾਈਮ ਨਹੀਂ ਹੈ ਉਹਦੇ ਬਰ ਖਿਲਾਫ ਇਹਨਾਂ ਨੇ ਕੋਈ ਕ੍ਰਿਮੀਨਲ ਕੇਸ ਨਹੀਂ ਦਰਜ ਕੀਤਾ ਹੈਗਾ ਉਸ ਤੋਂ ਇਲਾਵਾ ਉਹਦੇ ਸੀਏ ਦੇ ਪਰਚਿਆਂ ਦੇ ਉੱਤੇ ਇਹਨੇ ਨੇ ICA ਆਏ ਤੇ ਉਹਦੀ CA ਰੱਦ ਕਰਨ ਨੂੰ ਨਹੀਂ ਕੀਤਾ ਜਦਕਿ ਬੀਬੀ ਜਗੀਰ ਕੌਰ ਨੇ ਵਾਅਦਾ ਕੀਤਾ ਸੀ ਸਾਨੂੰ ਕਿ ਸਤਿੰਦਰਪਾਲ ਦਾ CA ਦਾ ਦਰਜਾ ਰੱਦ ਕਰਨ ਵਾਸਤੇ ਕਾਰਵਾਈ ਐਸਡੀਪੀਸੀ ਕਰੂਗੀ ਹੁਣ ਮੈਂ ਦੂਜੇ ਪੱਖੋਂ ਪੁੱਛਦਾ ਜੇ ਕੋਲੀ ਸੁਖਬੀਰ ਬਾਦਲ ਦੀ ਕੰਪਨੀ 'ਚ ਇਹ ਪੈਸੇ ਖਾ ਜਾਂਦਾ ਇਹ ਘਪਲੇ ਕਰ ਜਾਂਦਾ ਤਾਂ ਉਹਦੇ ਬਰ ਖਿਲਾਫ ਇਹ ਕੇਸ ਦਰਜ ਨਹੀਂ ਸੀ ਹੋਣੇ ਉਹਦੇ ਵਰਖਲਾ ਪ੍ਰਿਮੀਨਲ ਕੇਸ ਚੱਲਣਾ ਸੀ ਆ ਬੀਆਈਐਸ ਚਹਿਲ ਦਾ ਕੇਸ ਹੈ ਜਿਹਦੇ ਵਿੱਚ ਅਣਮਨੁੱਖੀ ਤਰੱਕੀ ਨਾਲ ਤਰੀਕੇ ਨਾਲ ਸੁਖਬੀਰ ਨੇ ਟੌਰਚਰ ਕਰਾਇਆ ਉਹਨੂੰ ਪਰ ਜਦ ਗੁਰੂ ਸਾਹਿਬ ਦੇ ਆ ਵਾਰੀ ਆਉਂਦੀ ਹੈ ਉਹਨਾਂ ਦੇ 328 ਰੂਪਾਂ ਦੀ ਗੱਲ ਆਉਂਦੀ ਹੈ ਇਹ ਕਹਿੰਦੇ ਆ ਅਸੀਂ ਨਾ ਕਿਸੇ ਨੂੰ ਕਰਨ ਦੇਣੀ ਐ ਇਨਕੁਆਇਰੀ ਨਾ ਅਸੀਂ ਕੀਤੀ ਐ ਤੇ ਅਸੀਂ ਇੱਥੇ ਗੱਲ ਛੱਡ ਦੇਣੀ ਤੇ ਗੁਰੂ ਸਾਹਿਬ ਹਜੇ ਵੀ ਗਾਇਬ ਹੈ ਜਿਹੜੇ ਚੋਣ ਨਹੀਂ ਕਰਾਏ ਉਦੇ ਕਰਕੇ ਲਗਾਤਾਰ ਇਹ ਗੱਲ ਦਬਾਈ ਗਈ ਹੈ ਅੱਜ ਤੱਕ ਦੱਬੀ ਰੱਖੀ ਹੈ ਔਰ ਇਹ ਮਿਲੀ ਭੋਗਤਾ ਇਹ ਮੈਂਬਰਾਂ ਦੀ ਔਰ ਇਹਨਾਂ ਦੇ ਜਿਹੜੇ EMPLOYEES ਐ ਜਿਹੜਾ ਇਸ ਗੱਲ ਨੂੰ ਖੁਲਾਮਾ ਨਹੀਂ ਦੇਣਾ ਚਾਹੁੰਦੇ ਜਿਹਦੇ ਕਰਕੇ ਉਰੇ ਸਫਾਈ ਨਹੀਂ ਹੋ ਸਕਦੀ ਇਹਦੇ ਵਿੱਚ ਨਵੇਂ ਸਿਸਟਮ ਨਹੀਂ ਲਾਗੂ ਹੋ ਸਕਦੇ ਪੁੱਛ ਪੜਤਾਲ ਸਾਰੀ ਰੁਕੀ ਹੋਈ ਹੈ ਬਹੁਤ ਕੋਣ ਕਹਿੰਦੇ ਜੀ ਮੈਚ ਤੋਂ ਇਸ ਤਰ੍ਹਾਂ ਪੇਸ਼ ਹੋਣਾ ਮੇਰਾ ਲਾਈਵ ਚਲਾਇਆ ਜਾਵੇ ਕਿ ਲੱਗਦਾ ਕਿ ਉਹ ਅਜੇ ਵੀ ਹੈਕੜ ਬਾਜੀ ਦੇ ਵਿੱਚ ਹੈ ਦੇਖੋ ਸਰ ਸਾਹਿਬ ਜੇ ਸੰਗਤ ਨੂੰ ਕੋਈ ਨੀਵਾ ਸਮਝਦਾ ਕਿ ਸੰਗਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਗੱਲਬਾਤ ਕੀ ਹੋ ਰਹੀ ਹੈ ਕੋਈ ਸਮਝੌਤੇ ਹੋ ਰਹੇ ਆ ਨਹੀਂ ਹੋ ਰਹੇ ਤਾਂ ਮੇਰੇ ਹਿਸਾਬ ਨਾਲ ਲਾਈਵ 'ਚ ਕੀ ਮੜਾ ਆਖਿਰ ਜਿਹੜੇ ਜਥੇਦਾਰ ਹੈ ਉਹਨਾਂ ਨੇ ਕੋਈ ਲੁਕੀ-ਛੁਪੀ ਗੱਲ ਤਾਂ ਕਰਨੀ ਨਹੀਂ ਉਹਨਾਂ ਨੇ ਕੋਈ ਘੁਆ ਛੱਡ ਦੇ ਮੈਂ ਆ ਛੱਡ ਦਿੰਦਾ ਹੈਗਾ ਇਹੋ ਜੀ ਗੱਲ ਤਾਂ ਉੱਥੇ ਸੌਦਾ ਹੋਣਾ ਨਹੀਂ ਠੀਕ ਹੈ ਨਾ ਜੀ ਜੇ ਨਹੀਂ ਹੋਣੇ ਇਹੋ ਜੇ ਸੌਦੇ ਦਾ ਸਪਸ਼ਟ ਰੂਪ ਚ ਗੱਲ ਹੋ ਜਾਣੀ ਚਾਹੀਦੀ ਇਹ ਸੰਗਤ ਦੇ ਸਾਹਮਣੇ ਤੇ ਨਾਲ ਚੂੜੀਆਂ ਦਾ ਕੀ ਮਤਲਬ ਸੀਗਾ ਜੀ ਹਾਂਜੀ ਮੰਦੋ ਪੱਤਲੇ ਦੇ ਨਾਲ ਚੂੜੀਆਂ ਲੈ ਕੇ ਆਉਂਦਾ ਕੀ ਮਤਲਬ ਸੀਗਾ ਜਿਹੜੇ ਮਾਈ ਭਾਗੋਂ ਨੇ ਜਦ ਬਦਾਵਾ ਦੇ ਚੁੱਕੇ ਸੀ ਸਿੱਖ ਗੁਰੂ ਸਾਹਿਬ ਨੂੰ ਉਹਨਾਂ ਨੂੰ ਚੂੜੀਆਂ ਭੇਟ ਕੀਤੀਆਂ ਸੀ ਕਿ ਤੁਸੀਂ ਆਹ ਦੀ ਜ਼ਿੰਮੇਵਾਰੀ ਗੁਰੂ ਸਾਹਿਬ ਨਾਲ ਨਹੀਂ ਨਿਭਾਰੇ ਔਰ ਉਹਨਾਂ ਨੇ ਫਿਰ ਚੂੜੀਆਂ ਪੇਸ਼ ਕੀਤੀਆਂ ਸੀ ਤੇ ਜਿਸ ਕਰਕੇ ਮੁੜ ਕੇ ਮਹਾ ਸਿੰਘ ਹੋਣਾ ਨੇ ਗੁਰੂ ਸਾਹਿਬ ਨਾਲ ਜੁੜ ਕੇ ਲੜਾਈਆਂ ਲੜੀਆਂ ਸੀਗੀਆਂ ਸ਼ਹਾਦਤ ਦਿੱਤੀ ਸੀ ਸੋ ਚੂੜੀਆਂ ਦਾ ਮਕਸਦ ਜਦ ਉਰੇ ਇਹ ਹੈ ਕਿ ਤੁਸੀਂ ਮੁੜ ਕੇ ਆਪਣੇ ਗੁਰੂ ਨਾਲ ਲੱਗੋ 328 ਸਰੂਪ ਤੁਸੀਂ ਆਪਣੇ ਭਾਲੋ ਉਹਨਾਂ ਨੂੰ ਵਾਪਸ ਸੰਗਤ 'ਚ ਗੁਰੂ ਸਾਹਿਬ ਨੂੰ ਬਰਾਜਮਾਨ ਕਰੋ ਤੇ ਸਾਨੂੰ ਇਹਦੇ ਬਾਰੇ ਅਸੀਂ ਉਹਨਾਂ ਨੂੰ ਹੋਕਾ ਦੇਣ ਆਏ ਆਂ ਕਿ ਇਤਿਹਾਸ ਨੂੰ ਸਿਆਣੋ ਪਿ ਜਾਣੋ ਅਨੇ ਵੰਗਾ ਤੁਸੀਂ ਦੇਣ ਆਏ ਕਿ ਨੂੰ